ਲਿੰਕ ਰੋਡ ਸਾਰੀ ਟੁੱਟ ਰਹੀਆਂ, ਰਿਪੇਅਰ ਜਾਂ ਨਵੀਂ ਬਣਾ ਨਹੀਂ ਪਾ ਰਹੀ ਸਰਕਾਰ, ਕੀ ਕਾਰਨ?
ਕਿਸਾਨੀ ਧਰਨਾ ਜਿਹੜਾ ਲੱਗਿਆ ਸ਼ੰਭੂ ਬਾਰਡਰ ਦੇ ਉੱਤੇ, ਸੈਂਟਰ ਸਰਕਾਰ ਨੇ, ਹਰਿਆਣਾ ਸਰਕਾਰ ਨੇ ਕਿਸਾਨਾਂ ਨੂੰ ਦਿੱਲੀ ਜਾਣੋਂ ਰੋਕਿਆ ਤੇ ਜਾਣ ਦੇਣਾ ਚਾਹੀਦਾ ਸੀ, ਕਿਉਂਕਿ ਲੋਕਾਂ ਦੀਆਂ ਮੰਗਾਂ ਸੀ ਜੋ ਉਹਦੇ ਤੋਂ ਬੀਜੇਪੀ ਸਰਕਾਰ, ਸੈਂਟਰ ਸਰਕਾਰ ਮੁੱਕਰੀ ਹੈ। ਸੋ ਲਿੰਕ ਰੋਡ ਨੇ, ਲਿੰਕ ਰੋਡਾਂ ਦੇ ਉੱਤੇ ਗੱਡੀਆਂ, ਹੈਵੀ ਗੱਡੀਆਂ ਲੰਘਣ ਦੇ ਕਰਕੇ ਹਲਕੇ ਘਨੌਰ ਦੀਆਂ, ਡੇਰਾਬੱਸੀ ਦੀਆਂ ਸੜਕਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਸੈਂਟਰ ਸਰਕਾਰ ਨੇ ਆਰਡੀਐਫ ਦਾ ਪੈਸਾ, ਰੂਰਲ ਡਿਵੈਲਪਮੈਂਟ ਦਾ ਪੈਸਾ ਜਿਹੜਾ ਤੁਹਾਨੂੰ ਪਤਾ ਹੀ ਹੈ ਸਾਰੇ ਮੀਡੀਆ ਵਾਲਿਆਂ ਨੂੰ, ਪੜ੍ਹੇ ਲਿਖੇ ਲੋਕਾਂ ਨੂੰ, ਪਿਛਲੇ 2 ਸਾਲ ਹੋ ਚੱਲੇ ਆ, ਤਕਰੀਬਨ 5800 ਕਰੋੜ ਰੁਪਏ ਦੇ ਨੇੜੇ ਤੇੜੇ ਇਹ ਪੈਸਾ। ਸੋ ਜਿਹੜੀਆਂ ਸੜਕਾਂ ਦੀ ਰਿਪੇਅਰ ਦਾ ਪੈਸਾ, ਮੰਡੀ ਬੋਰਡ ਦੀਆਂ ਸੜਕਾਂ ਨੇ, ਸੋ ਅਸੀਂ ਇਸ ਆਵਾਜ਼ ਨੂੰ ਜਿਹੜਾ ਸਾਡੇ 13 ਐਮਪੀ ਨੇ ਉਹ ਇਸ ਆਵਾਜ਼ ਨੂੰ ਵੀ ਜ਼ਰੂਰ ਉਠਾਉਣਗੇ ਤੇ ਪੈਸਾ ਵੀ ਜਿਹੜਾ ਜਲਦੀ ਆਵੇਗਾ। ਤੇ ਜਿਹੜੀ ਸੜਕਾਂ ਦੀ ਰਿਪੇਅਰ ਆ, ਕਿਉਂਕਿ ਆਪਣੇ ਘਨੌਰ ਦੇ ਵਿੱਚ ਤਿੰਨ ਮੰਡੀਆਂ ਪਾਸ ਹੋਈਆਂ ਸੀ, ਇੱਕ ਲੋਹ ਸਿੰਬਲੀ ਪਿੰਡ ਦੇ ਵਿੱਚ ਪਾਸ ਹੋਈ ਸੀ, ਇੱਕ ਚਾਪੜ ਸੀ, ਇੱਕ ਮਾੜੂ ਸੀ। ਮੰਡੀਆਂ ਵੀ ਤਿੰਨ ਪਾਸ ਸੀ, ਉਹ ਮੰਡੀਆਂ ਦਾ ਕੰਮ ਵੀ ਜਿਹੜਾ ਰੂਰਲ ਡਿਵੈਲਪਮੈਂਟ ਦੇ ਪੈਸੇ ਦੇ ਨਾਲ ਹੀ ਹੋਣਾ ਸੀ। ਸੋ ਸੜਕਾਂ ਦੀ ਜਿਹੜੀ ਰਿਪੇਅਰ ਹੈ ਇਹ ਬੜੀ ਜਲਦੀ ਆਪਾਂ ਕਰ ਦਿਆਂਗੇ, ਕਿਉਂਕਿ ਲੋਕ ਸਭਾ ਚੋਣਾਂ ਤੋਂ ਬਾਅਦ ਜਿਹੜਾ ਕੋਡ ਆਫ ਕੰਡਕਟ ਲੱਗਣ ਤੋਂ ਹਟਣ ਤੋਂ ਬਾਅਦ ਸੋ ਆਪਾਂ ਜਿਹੜੀ ਰਿਪੇਅਰ ਆ ਇਹ ਜ਼ਰੂਰ ਕਰ ਦਿਆਂਗੇ ਜੀ।
ਇੱਕ ਇੱਥੇ ਜਦੋਂ ਆਪਾਂ ਘਨੌਰ ਤੋਂ ਅੰਬਾਲੇ ਨੂੰ ਜਾਂਦੇ ਆ, ਰਸਤੇ 'ਚ ਦੋ ਪੁਲ ਆਉਂਦੇ ਆ, ਬਹੁਤ ਛੋਟੇ ਆ, ਉਹਨਾਂ ਦੇ ਵਿੱਚ ਇੱਕੋ ਹੀ ਗੱਡੀ ਲੰਘ ਸਕਦੀ ਹੈ। ਉੱਥੇ ਟ੍ਰੈਫਿਕ ਕਾਰਨ ਹੁਣ 2-2 ਕਿਲੋਮੀਟਰ ਦੀ ਲਾਈਨਾਂ ਲੱਗੀਆਂ ਹੋਈਆਂ ਤੇ ਉਹਨਾਂ ਦੇ ਪੁਲਾਂ ਦੀ ਖਸਤਾ ਹਾਲਤ ਹੈ ਬਹੁਤ।
ਇੱਕ ਤਾਂ ਜਿਹੜਾ ਪੁਲ ਸਰਾਲੇ ਹੈੱਡ ਦੇ ਕੋਲੇ ਪੁਲ ਆ, ਉਹ ਵੀ ਕੰਮ ਚੱਲ ਰਿਹਾ, ਤੇ ਇੱਕ ਜਿਹੜਾ ਧੰਨਾ ਭਗਤ ਗੁਰਦੁਆਰਾ ਸਾਹਿਬ ਦੇ ਕੋਲੇ ਪੁਲ ਆ, ਦੋਨਾਂ ਦਾ ਕੰਮ ਚੱਲਦਾ ਸੀ, ਪਰ ਆਪਾਂ ਨੂੰ ਇਹ ਨਹੀਂ ਸੀ ਪਤਾ ਵੀ ਨੈਸ਼ਨਲ ਹਾਈਵੇ ਦੀ ਟ੍ਰੈਫਿਕ ਜਿਹੜੀ ਹੈ ਉਹ ਇੱਧਰ ਨੂੰ ਕਨਵਰਟ ਹੋ ਜਾਏਗੀ, ਕਿਉਂਕਿ ਲੋਕਲ ਰੋਡ ਨੇ, ਛੋਟੇ ਰੋਡ ਨੇ। ਸੋ ਨੈਸ਼ਨਲ ਹਾਈਵੇ ਦੀ ਜਿਹੜੀ ਟ੍ਰੈਫਿਕ ਹੈ, 1 ਮਿੰਟ ਦੇ ਵਿੱਚ 100 ਤੋਂ ਜ਼ਿਆਦਾ ਗੱਡੀਆਂ ਦੀ ਜਿਹੜੀ ਕ੍ਰੋਸਿੰਗ ਆ ਸ਼ੰਭੂ ਟੋਲ ਟੈਕਸ ਤੋਂ। ਸੋ ਪਿਛਲੇ ਮੈਨੂੰ ਲੱਗਦਾ ਸ਼ਾਇਦ 2 ਮਹੀਨੇ ਹੋ ਚੱਲੇ ਆ, 2 ਮਹੀਨੇ ਤੋਂ ਵੀ ਜ਼ਿਆਦਾ ਟਾਈਮ ਹੋ ਗਿਆ। ਸੋ ਅਸੀਂ ਤਾਂ ਬੇਨਤੀ ਕਰਦੇ ਹਾਂ, ਸੈਂਟਰ ਸਰਕਾਰ ਨੂੰ ਵੀ ਗੱਲ ਕਹਿੰਦੇ ਆ ਵੀ ਆਗਾਜ਼ ਵੀ ਕਰਦੇ ਆ ਵੀ ਤੁਸੀਂ ਕਿਸਾਨਾਂ ਦੀਆਂ ਜਿਹੜੀਆਂ ਜਾਇਜ਼ ਮੰਗਾਂ ਮੰਗ ਕੇ ਤੁਸੀਂ ਇਹਨਾਂ ਨੂੰ ਵਿਸਾਖੀ ਤੋਂ, ਮੈਨੂੰ ਲੱਗਦਾ ਵਿਸਾਖੀ ਦੇ ਸ਼ੁਭ ਅਵਸਰ ਤੇ ਵੀ ਜੇ ਕਿਸਾਨਾਂ ਨੂੰ ਮੰਗਾਂ ਮੰਗ ਕੇ ਇਹਨਾਂ ਨੂੰ ਤੋਹਫਾ ਦੇ ਕੇ ਤੇ ਘਰੇ ਭੇਜਿਆ ਜਾਵੇ ਤਾਂ ਬਹੁਤ ਵਧੀਆ ਗੱਲ ਹੈ। ਧੰਨਵਾਦ ਜੀ ਬਹੁਤ ਬਹੁਤ।